ਅੱਡੀਆਂ ਘਸ ਗਈਆਂ ਅੱਜ ਨਾ, ਉਹ ਗੱਲ ਸਾਬਤ ਹੋ ਗਈ, ਅੱਡੀਆਂ ਸੱਚੀ ਘਸ ਗਈਆਂ।
ਹਾਂ, ਦਿਖਾਈ ਅੱਡੀਆਂ, ਆਹ ਦੇਖੋ ਬਾਈ।
ਕੱਲ ਨੂੰ ਕਿਸੇ ਧੀ ਭੈਣ ਦੀ ਜ਼ਿੰਦਗੀ ਖਰਾਬ ਕਰੇਗਾ, ਤਾਂ ਕਰਕੇ ਕਲੀਅਰ ਹੋਣਾ ਚਾਹੀਦਾ ਵੀ ਤੂੰ
ਨਾ ਮੈਂ ਸਾਲਾ, ਮੇਰਾ ਜੀਜਾ ਸਾਲਾ, ਦੋਨੇ ਸਾਲੇ ਜਾਂਦੇ ਸੀ। ਅੱਗੋਂ ਕਹਿੰਦਾ ਸਾਲੇ ਨੇ ਟਰੱਕ ਵਾਲੇ ਨੇ ਆ ਕੇ ਸਾਲੇ ਨੇ ਸਾਡੇ ਵਿੱਚ ਮਾਰਿਆ। ਮੈਂ ਕਹਿੰਦਾ ਸਾਲਾ ਉੱਥੇ ਪਿਆ, ਮੇਰਾ ਸਾਲਾ ਉੱਥੇ ਪਿਆ। ਤੇਰਾ ਬਾਈ ਵੀਡੀਓ ਲੱਗ ਰਿਹਾ
ਤੂੰ ਆਪਦੇ ਮੂੰਹੋਂ ਕਹਿੰਦਾ ਮੈਂ ਕਿਸੇ ਨਾਲ ਚੈਟ ਕਰਦਾ ਕੁੜੀ ਨਾਲ, ਤੂੰ ਗਲਤ ਬੰਦਾ ਹੈ।
ਨਾ ਬਾਈ ਦੁਬਾਰੇ।
ਆ ਕੀ ਚੱਕਰ ਹੈ ਯਾਰ, ਇਹਨਾਂ ਲੁੱਕ ਕੇ ਫੋਨ ਕਿਵੇਂ, ਮਤਲਬ ਬੱਲੇ ਕੀ ਗੱਲ ਕੀ ਹੋ ਗਈ ਇਹ?
ਯਾਰ ਬਾਈ, ਤੁਸੀਂ ਫੋਨ ਦੀ ਸਕਰੀਨ ਤੇ ਜ਼ੂਮ ਕਰਦੇ ਹੋ ਸਿੱਧਾ, ਤੁਹਾਨੂੰ ਸ਼ਰਮ ਆਉਂਦੀ ਹੈ?
ਕੀ ਗੱਲ ਕੀ ਕੀ ਗੱਲ ਕੀ ਹੋ ਗਈ ਇਹ?
ਬੰਦਾ ਕੁਝ ਵੀ ਦੇਖਦਾ ਹੁੰਦਾ ਯਾਰ, ਕਈ ਵਾਰੀ ਬੰਦੇ ਕੋਈ ਪ੍ਰਾਈਵੇਟ ਚੀਜ਼ ਲੱਗ ਰਿਹਾ ਹੋਵੇ ਕਰਨ ਬਾਈ।
ਨਾ ਮੈਂ ਦੇਖ ਲਿਆ ਸੀਗਾ ਦੂਰੋਂ। ਪ੍ਰਾਈਵੇਟ ਦੀ ਇਹ।
ਹੈ ਮੈਂ ਮੇਰੀ ਸਹੇਲੀ ਨਾਲ ਚੈਟ ਕਰਨ ਲੱਗ ਰਿਹਾ ਹਾਂ, ਮਣ ਕੇ ਤੂੰ ਸਹੇਲੀ ਦੀ ਪਈ।
ਨਾ ਚੈਟ ਤਾਂ ਹੋਈ ਨਹੀਂ, ਮਨ ਕਰੇ vlog ਪੈ ਜੇ, ਮਨ ਕਰੇ vlog ਪੈ ਜੇ, ਹੈ
ਪ੍ਰਾਈਵੇਟ ਕੰਮ ਨਹੀਂ ਚੱਲਦਾ ਬਾਈ ਉਰੇ। ਕੱਲ ਨੂੰ ਤੇਰਾ
ਹਾਂ
ਕਲੇਸ਼ ਪੈ ਜੇ।
ਪਤਾ ਤਾਂ ਲੱਗੇ, ਕੱਲ ਨੂੰ ਕੱਲ ਨੂੰ ਤੈਨੂੰ ਕਰਨਾ ਕਿਸੇ ਨੇ ਰਿਸ਼ਤਾ, ਠੀਕ ਹੈ ਗੱਲ?
ਹਾਂ ਹਾਂ,
ਕੱਲ ਨੂੰ ਕਿਸੇ ਧੀ ਭੈਣ ਦੀ ਜ਼ਿੰਦਗੀ ਖਰਾਬ ਕਰੇਗਾ, ਤਾਂ ਕਰਕੇ ਕਲੀਅਰ ਹੋਣਾ ਚਾਹੀਦਾ ਵੀ ਤੂੰ ਬੰਦਾ ਕਹੇ ਮੋਬਾਈਲ ਤੇ ਕੀ ਕਰ ਰਿਹਾ ਹੈ।
ਮੈਂ ਤਾਂ ਦੇਖ ਰਿਹਾ ਬਾਈ ਵੀਡੀਓ ਲੱਗ ਰਿਹਾ
ਤੂੰ ਆਪਦੇ ਮੂੰਹੋਂ ਕਹਿੰਦਾ ਮੈਂ ਕਿਸੇ ਨਾਲ ਚੈਟ ਕਰਦਾ ਕੁੜੀ ਨਾਲ, ਤੂੰ ਗਲਤ ਬੰਦਾ ਹੈ।
ਨਾ ਬਾਈ। ਦੁਬਾਰੇ ਖੋਲ ਕੇ ਦੇਖ ਲਓ, ਬੈਕ ਕਰਕੇ ਦੇਖ ਲਓ ਦਸ ਸਕਿੰਟ ਚਾਹੇ।
ਹੂੰ ਐ ਤਾਂ
ਮੈਂ ਆਹ ਲੱਗ ਰਿਹਾ ਸੀ ਕਰਨ, YouTube ਸਟੂਡੀਓ ਖੋਲਿਆ ਹੋਇਆ ਸੀ।
ਇਹਦਾ ਕਰਦਾ ਨੇ ਆਪਦੇ ਮੂੰਹੋਂ ਜੋ ਸ਼ਬਦ ਵਰਤੇ ਨੇ।
ਉਹ ਤਾਂ ਲੋਕ ਵੀਡੀਓ ਖੜਾ ਖੜਾ ਕੀ ਦੇਖਣਗੇ।
ਯਾਰ ਸ਼ਬਦ ਤਾਂ ਆਪਾਂ ਕੁਝ ਵੀ ਵਰਤ, ਸ਼ਬਦ ਤਾਂ ਤੂੰ ਬੰਦੇ ਮਾਰਦਾ ਨਾ ਵੀਡੀਓਆਂ 'ਚ, ਫੇਰ ਬਈ ਹੁਣ ਤੂੰ ਬੰਦੇ ਮਾਰਦਾ ਫਿਰਦਾ।
ਮੈਂ ਤਾਂ ਵੀਡੀਓ 'ਚ ਮਾਰਦਾ, ਮੈਂ ਕਹਿੰਦਾ ਤਾਂ ਨਹੀਂ ਤੈਨੇ ਐਂ ਕਿਹਾ, ਕਹਿੰਦਾ ਮੈਂ ਖਬਰ ਕਿਸੇ ਤੇ ਉਹ ਕਰਦਾ ਹਾਂ ਧੀ ਭੈਣ ਨਾਲ, ਧੀ ਭੈਣ ਨਾਲ ਕੋਈ ਉਹ ਕਰਦਾ ਕਿਸੇ ਨਾਲ।
ਆ ਵੀ ਵੀਡੀਓ ਹੀ ਆ, ਹੋਰ ਕੀ ਹੈ? ਖਬਰਾਂ ਤੇ ਤਾਂ ਬਹੁਤ ਫਰਕ ਪੈਂਦਾ। ਚੱਲ ਠੀਕ ਹੈ ਯਾਰ, ਤੁਹਾਡੇ ਨਾਲ
ਕੰਮ ਕਰਦਾ ਵਾਂ।
ਹੱਦ ਕਰਦੇ ਨੇ ਯਾਰ।
ਕੌਣ ਬੰਦੇ ਅੱਜ ਕੱਲ ਦੇ ਜਵਾਕ ਜੇ ਹੈ।
ਆਹ ਦੇਖ ਲਓ ਬਈ, ਅਸਲੀ ਚਿਹਰਾ ਸਾਹਮਣੇ ਆ ਗਿਆ।
ਆਹ ਦੇਖ ਲਓ ਜੀ, ਇਹਦਾ ਅਸਲੀ ਚਿਹਰਾ
ਹਾਂ,
ਇਹ ਉਹੀ ਹੈ।
ਸਾਹਮਣੇ ਹੈਗਾ। ਇਹ ਉਹੀ ਬਿੱਲਾ ਹੈ, ਉਹੀ ਬਿੱਲਾ ਇਹ ਜਿਹੜਾ ਮਿਆਉਂ ਕਰਦਾ ਹੁੰਦਾ ਹੈ,
ਜਿਹੜਾ ਮੈਂ ਕਰਦਾ।
ਆ
ਪਰ ਇਹ ਮੋਬਾਈਲ ਤੇ ਮਿਆਉਂ ਕਰਦਾ ਹੈ।
ਜ਼ਿਆਦੇ ਕਰਦਾ ਮੋਬਾਈਲ।
ਆਏ ਓਏ ਰੱਬਾ, ਕਿੱਥੇ ਵਗ ਗਏ
ਸਾਰਾ ਦਿਨ ਲੱਗਿਆ ਸਾਰਾ ਤੋਂ ਕੰਮ ਨਹੀਂ। ਇੱਧਰ ਬਾਲਾ ਜੀ, ਦੱਸੋ ਇਹਦੇ ਬਾਰੇ ਮਾੜਾ ਜਿਹਾ ਜੀ, ਚਾਨਣਾ ਪਾਓ ਜੀ।
ਲੈ ਬਾਲਾ ਹੀ ਤੁਹਾਨੂੰ ਮੈਂ ਇਹੋ ਜਿਹਾ ਲੱਗਦਾ?
ਬਾਲਾ ਹੀ ਹੁਣ ਤੁਸੀਂ ਛੁੱਟ ਗਿਆ ਕਰ ਦੋ।
ਖੋਲ ਬਾਈ ਉਹ ਥੋੜਾ।
ਤੁਸੀਂ ਮੈਨੂੰ ਕਦੇ ਫੋਨ ਤੇ ਲੱਗੇ ਨੂੰ ਦੇਖਿਆ? ਮੈਂ ਤਾਂ ਸ਼ੂਟ ਤੇ ਹੁੰਨਾ ਬਸ।
ਬਸ ਅੱਜ ਦੇਖ ਲਿਆ,
ਆਹਾ,
ਅਸੀਂ ਦੇਖਿਆ।
ਅੱਜ ਅੱਜ ਦੇਖ ਲਿਆ, ਅੱਜ ਦੇਖ ਲਿਆ ਫਿਰ।
ਤੁਸੀਂ ਤਾਂ ਉਹੀ ਦੇਖੀ ਜਾਂਦੇ ਹੋ ਜਵਾਕ ਨੂੰ। ਆਈ ਓਏ ਭਲਿੰਦਰਾ, ਚਾਰੇ ਪਾਸਿਓਂ
ਨਾ ਤੁਸੀਂ ਤੁਸੀਂ ਉੱਥੋਂ ਲੈ ਕੇ ਆਹ
ਇਹ ਉਹ
ਘੇਰ ਲਿਆ।
ਸਮੈਲ ਹੋਈ ਹੋਊਗੀ।
ਇਹ ਉਹ ਬਿੱਲ ਹੈ ਬਾਈ ਜਿਹੜਾ ਪਤੀ ਨਹੀਂ ਕਿੰਨੇ ਕੁ ਬਿੱਲੀਆਂ ਪਾਗਲ ਕਰਕੇ ਨੇ।
ਮੈਂ ਤੋਰੇ ਆਪਾਂ ਉਸੇ ਕੱਪੜੇ ਚੀਜ਼ ਤਾਂ ਉਹੀ
ਉਹ ਬਿੱਲ ਹੈ, ਉਹ ਉਹ ਬਿੱਲਾ ਨਹੀਂ ਹੈਗਾ ਦੁੱਧ ਪੀਣ ਵਾਲਾ।
ਕਿਉਂ ਭੈਣ ਕਿਉਂ ਬਦਨਾਮੀ
ਮਿਆਉ
ਉਹ ਉਹ ਬਿੱਲਾ ਨਹੀਂ ਹੈਗਾ ਕੱਲ।
ਕਰਦੇ ਹੋ?
ਮਿਆਉ।
ਜਾਗਣਾ
ਕਿਉਂ ਬਦਨਾਮੀ ਕਰਦੇ ਹੋ? ਕਿਉਂ ਓਏ?
ਉਧਰ ਵਾਗੀ ਉਹਦਾ। ਚਲੋ ਆਓ ਯਾਰ।
ਕਿੱਥੇ ਕਿੱਥੇ ਲੇਖੇ ਦਿਓਗੇ?
ਇਹ ਉਹ ਉਹ ਬਿੱਲਾ ਨਹੀਂ ਜਿਹੜਾ ਕੱਲਾ ਦੁੱਧ ਪੀ ਕੇ ਮੁੜ ਜਾਂਦਾ। ਕਿਉਂ ਬਿੱਲੇ ਮੁੱਛਾਂ ਲਪੇਟ ਕੇ ਵਗ ਜਾਂਦਾ,
ਹਾਂ, ਉਵੇਂ ਨਹੀਂ ਮੰਨਦਾ ਇਹ, ਪਲਿਆਉਂਦਾ ਇਹ, ਦੁੱਧ ਪਲਿਆਉਂਦਾ।
ਕੱਲੀਆਂ ਮੁੱਛਾਂ ਲਪੇਟ ਕੇ ਨਹੀਂ ਜਾਂਦਾ ਇਹ।
ਹਾਂ ਲੈ, ਹੁਣ ਕਿਆ ਉਹ ਦੂਜੇ ਲਟੋਨਾ।
ਜਿੱਥੇ ਪਹੁੰਚਦਾ ਫਿਰ ਕਾਂਡ ਕਾਂਡ ਵੱਡੀ ਹੁੰਦੇ ਨੇ।
ਪਹਿਲਾਂ ਤਾਂ ਗੇਟ ਖੋਲਦੇ ਮੇਰੇ ਨਾ ਉਹ ਕਰਦੀ ਆ।
ਭੈਣ ਤੋਂ ਥੋੜੇ
ਗੁਰੀ ਕਹਿੰਦਾ ਡੈਡੀ
ਸਕਿਨ ਖਰਾਬ ਹੁੰਦੀ ਹੈ ਧੁੱਪ ਨਾਲ,
ਬੇਕਾਰ ਬੰਦੇ ਨਿਕਲੇ ਯਾਰ।
ਕਹਿੰਦਾ ਮੇਰੇ ਨੂੰ ਬੁਲਾਓ।
ਸਕਿਨ ਖਰਾਬ ਹੁੰਦੀ ਹੈ ਧੁੱਪ ਨਾਲ।
ਤੇ ਗੁਰੀ ਕਹਿੰਦਾ ਕਿਉਂ ਏਦਾਂ ਦੀਆਂ ਗੱਲਾਂ ਕਰਦੇ ਹੋ, ਧੱਕੇ ਨਾਲ ਕਹਿੰਦਾ ਕੋਈ ਵਿਆਹ ਨਹੀਂ ਕਰ ਸਕਦਾ। ਪੁਲਿਸ ਕਹਿੰਦਾ ਤੁਸੀਂ ਇੱਕ ਵਾਰ, ਉਹ ਪੁਲਿਸ ਵਾਲਾ ਕਹਿੰਦਾ ਵੀ ਇੱਕ ਵਾਰ ਕਹਿੰਦਾ ਤੁਸੀਂ ਆਪਣੀ ਬੇਟੀ ਨੂੰ ਬੁਲਾ ਦਿਓ ਤੇ ਮੈਂ ਅੰਦਰੋਂ ਆ ਜਾਂਦੀ ਹਾਂ, ਆਪਣੇ ਆਪ ਹੀ ਆ ਜਾਂਦੀ ਹਾਂ ਮੈਂ, ਹਨਾ। ਮੈਂ ਕਹੂੰਗੀ ਡੈਡੀ ਤੁਸੀਂ ਪੁੱਤ ਤੂੰ ਠੀਕ ਹੈ? ਡੈਡੀ ਮੈਂ ਤਾਂ ਠੀਕ ਹਾਂ, ਤੁਸੀਂ ਦੱਸੋ ਠੀਕ ਹੋ? ਹਾਂਜੀ। ਮੈਡਮ ਕੀ ਗੱਲ ਹੋ ਗਈ, ਤੁਹਾਡਾ ਵਿਆਹ ਧੱਕੇ ਨਾਲ ਹੋਇਆ? ਤੇ ਮੈਂ ਕਹੂੰਗੀ ਹਾਂਜੀ, ਇਹਨਾਂ ਨੇ ਨਾ ਮਤਲਬ ਧੱਕੇ ਨਾਲ ਵਿਆਹ ਕੀਤਾ, ਮੈਂ ਇੱਥੇ ਨਹੀਂ।
ਹਾਂ ਜੀ ਦੋਸਤੋ, ਕਿਵੇਂ ਹੋ ਦੋਸਤੋ? ਅੱਜ ਨਾ ਅਸੀਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦੇ ਹਾਂ। ਜਿਵੇਂ ਸਾਡਾ ਬਾਈ ਇਹ ਹਨਾ ਬਾਈ, ਤੁਸੀਂ ਇਹਦੀ ਐਕਟਿੰਗ ਦਾ ਦੇਖਦੇ ਹੋ, ਬਾਈ ਪੁਲਿਸ ਵਾਲੀ ਵਰਦੀ 'ਚ ਹਨਾ, ਤੁਹਾਨੂੰ ਪਤਾ ਹੀ ਲੱਗ ਗਿਆ ਹੋਊਗਾ ਵੀ ਕਿਹੜੀ ਐਕਟਿੰਗ ਕਰਦਾ। ਇਹ ਇੰਨੀ ਜ਼ਿਆਦਾ ਮਿਹਨਤ ਕਰਦਾ ਨਾ ਬੰਦਾ, ਬਹੁਤ ਜ਼ਿਆਦਾ, ਕਿਉਂਕਿ ਮੈਂ ਇਕੱਲਾ ਨਹੀਂ ਕਹਿ ਰਿਹਾ, ਬਾਈ ਬਿੱਲਾ ਖੜਾ ਹੈ। ਬਿੱਲੇ ਬਾਈ ਤੂੰ ਪਿੰਡੋਂ ਭੱਜ ਕੇ ਆ-
ਪਿੰਡੋਂ ਭੱਜ ਕੇ ਆਇਆ ਬਾਈ ਇਹ, ਭੱਜ ਕੇ ਨਾ ਪੁਲਿਸ ਵਾਲੇ ਦਾ ਕਿਰਦਾਰ ਕਰਨਾ ਤਾਂ ਉਹ ਜਿਹਾ ਬਣੂ ਮੈਂ
ਬਣੂਗਾ ਕਹਿੰਦਾ ਮੈਂ ਵੀਰੇ, ਕਿਉਂਕਿ ਇਹਨੇ ਬਾਈ ਨੂੰ ਵੀ ਪੁਲਿਸ 'ਚ ਭਰਤੀ ਹੋਣ ਲਈ ਜੱਦੋ ਜਹਿਦ ਕਰ ਰਿਹਾ ਬਾਈ ਰੀਅਲ 'ਚ ਵੀ, ਤੇ ਉਹਨੂੰ ਸ਼ੌਂਕ ਹੈ ਤੇ ਬਹੁਤ ਜ਼ਿਆਦਾ ਮਿਹਨਤ ਕਰ ਰਿਹਾ ਬਾਈ ਇਹ।
ਹੈ ਗੁਰੀ। ਉਹ ਤਾਂ ਯਕੀਨ ਨਹੀਂ ਕਰਨਾ ਆਡੀਅੰਸ ਨੇ। ਦੱਸ ਦੇ, ਦੱਸ ਦੇ ਬਾਈਆਂ ਨੂੰ, ਦੱਸ ਦੇ, ਯਕੀਨ ਦਿਵਾਵਾਂਗੇ ਬਾਈ।
ਨਹੀਂ, ਮੈਂ ਮੈਂ ਤੁਹਾਨੂੰ ਦੱਸਦਾ, ਇਹ ਬੰਦਾ ਇੰਨੀ ਮਿਹਨਤ ਕਰਦਾ ਇੰਨੀ, ਜਿਵੇਂ ਅਗਲਾ ਕਹਿੰਦਾ ਇਹ ਬੰਦੇ ਨੇ ਮਿਹਨਤ ਕਰ ਅੱਡੀਆਂ ਘਸ ਗਈਆਂ।
ਹਾਂ ਹਾਂ,
ਅੱਜ ਨਾ ਉਹ ਗੱਲ ਸਾਬਤ ਹੋ ਗਈ, ਅੱਡੀਆਂ ਸੱਚੀ ਘਸ ਗਈਆਂ।
ਦਿਖਾਈ ਅੱਡੀਆਂ। ਆਹ ਦੇਖੋ ਬਾਈ, ਸਮਾਰ ਕੇ, ਸਮਾਰ ਕੇ ਇੱਧਰ ਲਾ, ਦੂਜੀ ਦੂਜੀ ਪਰਲੇ ਪਾਸੇ, ਪਰਲੇ ਪਾਸੇ।
ਆਹ ਦੇਖੋ, ਆ ਇੱਧਰ ਦਿਖਾ ਦੇ ਮਨੀ,
ਆਹ ਦੇਖੋ ਬਾਈ, ਅੱਡੀਆਂ ਘਸ ਗਈਆਂ ਬਾਈ।
ਆਹ ਅੱਡੀ ਐਡੀ ਦੀ ਇੱਧਰਲੀ, ਪਰ ਉਧਰਲੀ ਅੱਡੀ ਦਿਖਾ ਬਈ ਮਨੀ, ਉਹ ਇੱਧਰਲੀ ਅੱਡੀ ਤਾਂ ਰਹੀ ਨੀ, ਪਤਾ ਨਹੀਂ ਭੱਜਦਾ ਕਿਵੇਂ, ਬੂਟ ਸੇਮ ਪਾਉਂਦਾ, ਸਾਰਾ ਕੁਝ ਸੇਮ ਪਾਉਂਦਾ, ਪਰ ਇੱਕ ਅੱਡੀ ਉਹ ਘਸੀ ਹੈ।
ਉਧਰਲੀ ਤਾਂ ਰਹੀ ਹੀ ਨਹੀਂ। ਇਹਨੂੰ ਕਹਿੰਦੇ ਨੇ ਅੱਡੀਆਂ ਘਸਣਾ।
ਇਹਨੂੰ ਆਪਾਂ ਇਹ ਕਹਿ ਸਕਦੇ ਵੀ ਅੱਡੀਆਂ ਨਹੀਂ ਘਸੀਆਂ, ਅੱਡੀ ਘਸ ਗਈ, ਅੱਡੀ ਘਸ ਗਈ।
ਅੱਡੀ ਘਸ ਗਈ, ਹਾਂ ਅੱਡੀ ਘਸ ਗਈ ਬਾਈ।
ਪਤਾ ਨਹੀਂ ਕੰਜਰ ਕਿਵੇਂ ਭੱਜਦਾ ਕਿਵੇਂ ਨਾ ਭੱਜਦਾ।
ਇਹ ਹੁੰਦਾ ਕਰੈਕਟਰ ਨਿਭਾਉਣਾ।
ਬਾਈ ਤੂੰ ਦੱਸ ਕਿਵੇਂ ਭੱਜਦਾ?
ਬਾਈ ਮੈਂ ਪੁੱਠਾ ਭੱਜਦਾ, ਬੈਕ ਰੇਸ ਲਾਉਣਾ ਮੈਂ।
ਇਹ ਪੁੱਠਾ ਭੱਜਦਾ ਇੱਕ ਲੱਤ ਤੇ, ਤਾਂ ਹੀ ਇੱਕ ਘਸੀ ਹੈ ਨਾ, ਇੱਕ ਲੱਤ ਤੇ ਭੱਜਦਾ।
ਹਾਂ
ਦੇਖੋ ਕਿੰਨੀ ਮਿਹਨਤ ਕਰਦਾ ਬਾਈ ਹਨਾ। ਬਾਕੀ ਆਪਣੇ ਬਲੌਗ 'ਚ ਹੋਰ ਵੀ ਦਿਖਾਉਣੇ ਤੁਹਾਨੂੰ ਮਸਤੀਆਂ, ਆਜੋ ਕਰਦੀ ਹੈ, ਭੱਜੋ।
ਹੁਣ ਸਿੱਖ ਲੈ ਮਣੀ ਬੈਲਟ ਲਾਉਣੀ, ਪੁਲਿਸ 'ਚ ਭਰਤੀ ਹੋਣਾ ਪੈ ਜਾਂਦਾ ਕਈ ਵਾਰ।
ਸਹੀ ਗੱਲ ਆ। ਹੁਣ ਤਾਂ ਬਈ ਇਦੋਂ ਬਾਅਦ ਤਾਂ ਨਹੀਂ ਹੁੰਦੀ, ਇਦੋਂ ਬਾਅਦ ਤਾਂ ਮੈਂ ਹੋਈ ਖੜਿਆ ਭਰਤੀ।
ਕਮਾਲ ਦੀ ਗੱਲ ਹੈ ਬੇਬੇ, ਆਪਣੇ ਨਾਲ ਤਾਂ ਬਣਦੀ ਨਹੀਂ ਪੁਲਿਸ ਵਾਲਿਆਂ ਦੀ। ਉਹ ਹੋਰੀ ਘਰੇ ਰੋਟੀ ਖਾਣ ਲੱਗ ਰਿਹਾ ਆਪਣੇ। ਆਹ ਦੇਖ ਲੈ ਭਾਈ,
ਇਹਦੇ ਨਾਲ ਕਿੱਥੇ ਬਣਦੀ ਆ? ਆ ਡਾਕਟਰ ਨਹੀਂ ਬੈਠੇ ਨਾਲੇ ਨਾਲ ਖਾਈ ਜਾਂਦੀ ਆ।
ਆ ਵਿਚਾਲੇ ਧਰ ਲੈ ਬੇਬੇ। ਆਹ ਦੇਖ ਲੈ ਭਾਈ, ਤੂੰ ਪੁਲਿਸ ਵਾਲਿਆਂ ਨੂੰ ਲਿਆਉਣੀ ਐ।
ਹੈ ਗੁਰੀ,
ਆਓ ਦੇਖ, ਐਂ ਚੱਲਦੀ ਆ ਆਪਣੇ ਘਰੇ ਲੰਗਰ ਪਾਣੀ ਐ ਛਕਦੇ ਨੇ ਆ ਕਿਤੇ।
ਹੈ ਗੁਰੀ, ਕੀ ਕਹਿੰਦਾ ਤੀ ਮਣੀ? ਕਹਿੰਦਾ ਹੁਣ ਹੱਥ ਜੋੜ।
ਬਿੱਲੇ ਇੱਧ- ਉਰੇ ਜਾ ਬਿੱਲੇ, ਇੱਧਰ ਕਰੀ, ਤੂੰ ਤਾਂ ਬੈਕ ਸਾਈਡ ਤੇ ਆ ਗਿਆ ਮੈਡਮ ਦੇ। ਇੱਧਰ ਨੂੰ ਆਈ ਮੜਿਆ ਬਿੱਲੇ, ਪਤਾ ਨੀ ਲੱਗ ਰਿਹਾ।
ਹਟ ਜਾ ਹੁਣ ਨਾ।
ਗਾਗਰ ਨੂੰ ਕੁਛ ਲੱਭ ਗਿਆ, ਦਾਖ ਲੱਭ ਗਈ, ਦਾਖ
ਨਹੀਂ।
ਦਾਲ।
ਦਾਲ ਖਾ ਰਹੀ ਹੈ,
ਕੀ ਇਹਦਾ ਇਹ ਕੀ ਹੈ?
ਜੀਰਾ।
ਇਹ ਆ ਕੀ ਹੈ?
ਜੀਰਾ ਜੂਰਾ ਹੋਊਗਾ, ਦਾਲਾਂ ਨਹੀਂ ਹੁੰਦਾ ਇਹਦਾ ਹੁੰਦਾ ਵੀ ਦਾਲਾਂ ਦਾ।
ਇਹ ਦਾਲ ਦੇ ਵਿੱਚ ਜਦੋਂ ਦਾਲ ਉਬਲ ਜਾਂਦੀ ਆ।
ਆ ਦਲੇ ਹੋਏ ਛੋਲੇ ਦਾ।
ਹੂੰ।
ਹਾਂ ਜੀ, ਤੈਨੂੰ ਕਿਹਾ ਇੱਧਰ ਆਇਆ, ਤੂੰ ਸੁਣਦੀ ਨੀ ਕਿਸੇ ਦੀ ਓਏ।
ਤੂੰ ਕੈਮਰਾ ਲੈ ਕੇ ਤਾਂ ਆ ਗਿਆ ਹੁਣ।
ਉਹ ਤੇਰੇ ਮਾਈਕ ਨਹੀਂ ਹੈਗਾ ਉੱਥੇ, ਮਾਈਕ ਹੈ ਮੈਡਮ ਲਵੇ ਉੱਥੇ ਉੱਥੇ ਹੋ ਜਾ, ਮੈਂ ਫੇਰ ਹੀ ਸੁਣੂਗਾ।
ਮਹਾ ਅੱਛਾ ਮੈਡਮ, ਰੋਟੀ ਦਾ ਖਾ ਲੈਣ ਦੇ ਬਾਪੂ।
ਫੇਰ ਤੂੰ ਬੋਲਦਾ ਕਾਹਤੋਂ, ਤੂੰ ਨਾ ਬੋਲ।
ਮੈਂ ਤਾਂ ਮੈਂ ਤਾਂ ਉਹ ਗੱਲ ਦੱਸਦਾ, ਥੰਬਨੇਲ ਕਰਨ ਲੱਗ ਰਹੀ ਸੀ ਜਦੋਂ ਕਹਿੰਦਾ ਹੁਣ ਹੱਥ ਜੋੜ, ਉਹਦੇ ਤਾਂ ਹੱਥ ਬੰਨੇ ਪਏ ਆ, ਆਪਾਂ ਨੂੰ ਕਹਿੰਦਾ ਹੱਥ ਜੋੜ ਮਣੀ ਕਹਿੰਦਾ।
ਕਿਹੜੀ
ਮੈਂ ਹੱਥ ਨਹੀਂ ਦੇਖੇ, ਲੱਤਾਂ ਦਾ ਦੇਖ ਗਿਆ।
ਗਾਣੂ ਉਹਦੇ ਸਾਹਮਣੇ ਨਾ ਹੈਗਾ ਕਿ ਨਾ, ਐਂ ਦੋ ਹੱਥ ਐ ਐਂ ਬੰਨ ਰੱਖੇ, ਮਤਲਬ ਦੋਨੇ ਜਿਵੇਂ ਐ ਸਾਈਡ ਤੇ ਹੱਥ ਹੁੰਦੇ ਨੇ, ਤੇ ਨਾਲੇ ਉਹਦੇ ਸਾਹਮਣੇ ਸੀਨ ਚੱਲਣ ਲੱਗ ਰਿਹਾ। ਬਾਲੇ ਬਾਈ ਨੂੰ ਕਹਿੰਦਾ ਕਹਿੰਦਾ ਜੀ ਹੁਣ ਹੱਥ ਜੋੜ ਕੇ ਸੀਨ ਕਰੋ।
ਆਹੋ
ਹੱਥ ਮੇਰੇ ਬੰਨੇ ਪਏ।
ਹੱਥ ਤੁਹਾਡੇ ਬੰਨੇ ਹੋਏ, ਕਹਿੰਦਾ ਜੀ ਹੁਣ ਹੱਥ ਜੋੜ ਕੇ ਸੀਨ ਕਰੋ।
ਹਾਂ, ਕਹਿੰਦਾ ਹੱਥ ਜੋੜੋ ਹੁਣ।
ਕਹਿੰਦਾ ਥੰਬਨੇਲ ਤਾਂ ਕਰ ਰਿਹਾ ਸੀ ਮੈਂ, ਥੰਬਨੇਲ ਤਾਂ ਕਰ ਰਿਹਾ ਸੀ। ਲੈ ਪਾ ਲੈ, ਮੈਨੂੰ ਵੀ ਖਵਾ ਦੇ ਖੀਰ ਖੂਰਾ।
ਅਸਲੀ ਦਾ ਕੱਲ ਬਣੀ ਮੇਰੇ ਨਾਲ, ਮੈਂ ਉੱਥੇ ਵੀ ਦੱਸਿਆ ਉਹਨਾਂ ਨੇ ਜਾ ਕੇ ਹਨਾ।
ਮੈਡਮ ਤੁਸੀਂ ਤੁਹਾਡੀ ਵੀ ਦੇਖਣ ਲੱਗ ਗਈ ਢਿੱਡ, ਉਹ ਕੋਟੀ ਜੀ ਵੀ ਦੀ ਢਿੱਡ ਊਂ ਤੁਸੀਂ ਬਥੇਰਾ ਉਹ ਰੱਖਦੇ ਹੋ।
ਹੈ ਬਾਈ ਗੁਰੀ ਬਾਈ, ਹੈ ਬਾਈ, ਕੱਲ ਨਾ ਚੱਲ ਬਾਈ ਨੇ ਉਹਨੇ ਅੰਗਦ ਟੀਵੀ ਵਾਲੇ ਨਾ, ਉਹਨੇ ਕਹਿੰਦਾ ਵੀ ਗਲਵੱਟੀ ਆ ਜੀ ਕਹਿੰਦਾ ਹਨਾ।
ਹਾਂਜੀ।
ਹੂੰ ਹੂੰ
ਚੱਲ ਮੈਂ ਬੱਸ ਅੱਡੇ ਪਹੁੰਚਿਆ ਬਟਾਲੇ। ਚੱਲ ਮੈਂ ਬੱਸ ਵਾਲੇ ਮੇਰੇ ਨਿਕਲਿਆ ਦਿਮਾਗ ਚੋਂ, ਮੈਂ ਬਾਈ ਉਹ ਬੱਸ ਹੈਗੀ ਤੀ ਮਤਲਬ ਪਟਿਆਲੇ ਤੋਂ ਚੱਲਣੀ ਸੀ, ਲੁਧਿਆਣੇ ਜਾਣੀ ਸੀ ਮਲੇਰਕੋਟਲਾ ਹੋ ਕੇ।
ਹੂੰ
ਮੈਂ ਕਈ ਵਾਰੀ ਲੰਬੇ ਰੂਟ ਵਾਲੇ ਰੋਕਦੇ ਨਹੀਂ ਹੁੰਦਾ ਸੜਕ ਹਨਾ ਰਾਹ 'ਚ।
ਹੂੰ
ਮੈਂ ਉਹਨੂੰ ਫਟਾਫਟ ਪੁੱਛਿਆ, ਮੈਂ ਬਾਈ ਗਲਵੱਕੜੀ ਪਿੰਡ ਗੱਡੀ ਰੁਕ ਜੂਗੀ? ਉਹ ਕਹਿੰਦਾ ਮੈਨੂੰ ਨਹੀਂ ਪਤਾ ਕਿੱਥੇ ਆ ਪਿੰਡ ਨਾ ਇਹ। ਚੱਲ ਮੈਂ ਵੀ ਚੱਕਰ 'ਚ ਪੈ ਗਿਆ।
ਬੱਸ ਵਾਲਾ ਕਹਿੰਦਾ ਮੈਨੂੰ ਵੀ ਨਹੀਂ ਪਤਾ।
ਹਾਂ, ਉਹ ਗਲਵੱਟੀ ਆ, ਮੇਰੇ ਮੂੰਹ 'ਚ ਨਿਕਲਿਆ ਗਲ ਬੱਕੜੀ।
ਅੱਛਾ, ਗੱਲ ਵੱਖਰੀ ਤੇ ਲੱਗ।
ਹਾਂ, ਮੈਂ ਗਲਵੱਕੜੀ ਪਿੰਡ ਬੱਸ ਰੁਕ ਜੂ।
ਇੱਕ ਤਾਂ ਮੈਂ ਦੇਤਾ ਕਿਸੇ ਨੂੰ ਬੁਣ ਕੇ ਤੇ ਲਿਹਾਜ਼ਾ ਨੂੰ, ਫਿਰ ਇਹ ਹੋਰ ਪਈ ਤੀ ਪਾਛੋਂ।
ਅੱਛਾ ਜੀ।
ਮੈਂ ਆਖਿਆ ਜਦੋਂ ਐਂ ਬੈਠੇ ਹੁੰਦੇ ਨਹੀਂ ਫਿਰ ਮੋਬਾਈਲ ਚੱਕ ਲੈਂਦੇ ਆ। ਫਿਰ ਭਾਈ ਤੁਸੀਂ ਤਾਂ ਹਰੇਕ ਗੱਲ ਯੂਟਿਊਬਰਾਂ ਦਾ ਇੱਕ ਕਸੂਰ ਹੈਗਾ, ਨਿਗਾਹ ਰੱਖਣਗੇ ਵੀ ਬੁੜੀਆਂ ਹੁਣ ਮੋਬਾਈਲ ਚੱਕ ਲੈ ਆ, ਤੇਰੇ ਮੋਬਾਈਲ ਚੋਂ ਨਿਕਲੇਂਗੀ ਕਿ ਨਹੀਂ, ਕਿ ਇਹ ਡੋਬੀਏ ਪਾਣੀ 'ਚ।
ਹਾਂ ਹਾਂ, ਨਾ ਅਸੀਂ ਤਾਂ ਨਹੀਂ ਕਦੇ ਗਏ, ਦੱਸੋ ਅਸੀਂ ਕਿ।
ਤੁਸੀਂ ਤਾਂ ਕਿਹਾ ਨਹੀਂ, ਕਹਿ ਦੋਗੇ ਹਜੇ ਤਾਂ ਮੈਂ ਪੰਜ ਕਿ ਹਾਂ ਮੈਂ ਚੱਕੇ ਨਹੀਂ ਰਹੀ, ਮੈਂ ਮੋਬਾਈਲ ਚੱਕਦੀ ਘੱਟ ਆ।
ਹਾਂਜੀ, ਤੁਸੀਂ ਚੱਕੇ ਨਹੀਂ ਰਹੇ ਨਾ, ਤੁਸੀਂ ਤੁਹਾਡਾ ਤੁਸੀਂ ਉਹ ਵੀ ਵੈਸੇ ਘੱਟ ਚੱਕਦੇ ਹੋ ਕੋਈ, ਆਪਾਂ ਉਹ ਕਹੀਏ ਤੁਸੀਂ।
ਆ ਟੋਪੇ ਜੇ ਤੋਂ ਖੜਾ ਛੁੱਟਿਆ ਉਦੋਂ ਚੱਕਿਆ ਕਰੂ।
ਉਹ ਫਿਰ ਇਹ ਮੱਲੋ ਮੱਲੀ ਇਹ ਤੇ ਜਾਂਦਾ ਹੱਥ, ਫਿਰ ਰੀਲਾਂ ਆ ਜਾਂਦੀਆਂ ਨੇ ਮੂਹਰੇ, ਫਿਰ ਦੇਖਣ ਲੱਗ ਜਾਂਦੇ ਆ।
ਹਾਂ, ਜਿੱਦਾਂ ਜਦੋਂ ਹਾਲੇ ਤਾਂ ਠੰਡ ਹੈ, ਜਦੋਂ ਗਰਮੀ ਹੈਗਾ ਫੇਰ ਇਹ ਟੋਪੀ ਤੋਂ ਖਹਿੜਾ ਛੁੱਟੂਗਾ, ਫੇਰ ਇਹ ਉਧਰ ਹੋਣਗੇ।
ਹਾਂ ਤੇ ਹੁਣ ਆਏ ਆ ਵੀ ਚਲੋ ਨਾ ਲਿਹਾਜ਼ ਪੂਰਤੀ ਨਾ ਟੋਪਾ ਬਣ ਗਿਆ, ਨਾਲੇ ਹੁਣ ਆ ਇੱਕ ਹੋਰ ਪਿਆ ਦੀ ਗੋਲਾ ਜਿਹਾ ਚੱਕ ਕੇ ਮੈਂ ਇਹ ਵੀ ਲਾ ਲਿਆ।
ਹੂੰ
ਮਹਾ ਚੱਲ ਜਦੋਂ ਵਿਹਲੇ ਹੋਣੇ ਚਾਰ ਸਲਾਈਆਂ ਪਾ ਲਿਆ ਕਰਾਂ।
ਇੱਕ ਟੋਪਾ ਨਾ ਜੀ ਉਹ ਸਾਡੇ ਬਾਪੂ ਜੀ ਨੂੰ ਦਿਓ ਜੀ ਬੁਣ ਕੇ, ਉਹ ਪਿੱਛੇ ਸਾਡੇ ਬਾਪੂ ਜੀ ਬੈਠੇ ਨੇ,
ਠੰਡ ਮੰਨਦੇ ਨੇ ਉਹ।
ਠੀਕ ਹੈ।
ਉਹ ਦੇਖੋ ਕਿੰਨੇ ਠੰਡ ਮੰਨ ਰਹੇ ਨੇ, ਇਕੱਠੇ ਹੋਏ ਬੈਠੇ ਨੇ।
ਉਹ ਉਹਨੂੰ ਵਿਚਾਰੇ ਨੂੰ ਬਜ਼ੁਰਗ ਹੈਗਾ, ਠੰਡ ਲਾਏ ਨਾ ਬੁਣ ਦਿਆਂ।
ਫਿਰ ਇਹ ਨਾ ਟੋਪਾ ਬੁਣੋ। ਹੋਰ ਕੀ ਜੀ ਆਪਣੇ ਯਾਰ ਬੋਲ ਬਾਣੀ ਉਹ ਹੋਰ ਹਿਸਾਬ ਦੀ ਹੈ, punjabi ਬੋਲਣ ਕਿਉਂ ਬਾਲਾ ਬਾਈ ਹੈ।
ਹੋਰ ਇਹ punjabi ਆ ਭਾਈ, ਜਿਹੜੇ ਪਾਸੇ ਮਰਜ਼ੀ ਲੈ ਜਾਓ।
ਹਾਂ ਸਹੀ ਗੱਲ ਹੈ ਜੀ, ਸਹੀ ਗੱਲ ਹੈ ਤੁਹਾਡੀ ਗੱਲ ਸਹੀ।
ਹੈ ਇਹ ਬੁੱਤ ਖਾਣੇ ਦੀ punjabi ਛਿੱਤਰ ਵੀ ਪਵਾ ਦਿੰਦੀ ਆ ਤੇ punjabi ਬਚਾ ਵੀ ਦਿੰਦੀ ਆ, ਵੀ ਉਹ ਸਾਡੇ ਤਾਂ ਬੋਲੀ ਇਹੀ ਜੇ, ਫਿਰ ਐਂ ਕਹਿ ਕੇ ਨਿਕਲ ਜਾਈਦਾ।
ਹਾਂ, ਆਪਣੀ ਨਾ ਥੋੜੀ ਜਿਹੀ ਰੁੱਖੀ ਜਿਹੀ ਬੋਲੀ ਹੈ, ਪਰ ਪਿਆਰੀ ਬੋਲੀ ਹੈ ਆਪਣੀ ਸਾਰੀ।
ਹਾਂ
ਖੜਵੈੜੇ ਖੜਵੈੜੇ ਆਪਾਂ ਗਿੱਟਿਆਂ 'ਚ ਮਾਰਦਾ ਸਿੱਧੀ।
ਹਾਂ, ਖੜਬੜ ਸਿੱਧੀ ਸਹੀ ਗੱਲ ਹੈ।
ਹੁਣ ਹੁਣ ਸਾਲਾ ਗੱਲ ਤਾਂ ਕਾਮਨ ਜੀ ਗੱਲ ਆ ਨਾ, ਉਹ ਗਾਲ ਕੱਢੀ ਬੜੀ ਆ ਇਹ।
ਹਾਂ,
ਜਿਵੇਂ ਉਹ ਕਹਿੰਦੀ ਰਣਜੀਤ ਰਾਣਾ ਕਹਿੰਦਾ ਮੈਂ ਸਾਲਾ ਮੇਰਾ ਜੀਜਾ ਸਾਲਾ, ਦੋਨੇ ਸਾਲੇ ਜਾਂਦੇ ਸੀ।
ਹਾਂ
ਅੱਗੋਂ ਕਹਿੰਦਾ ਸਾਲੇ ਨੇ ਟਰੱਕ ਵਾਲੇ ਨੇ ਆ ਕੇ ਸਾਲੇ ਨੇ ਸਾਡੇ ਵਿੱਚ ਮਾਰਿਆ। ਮੈਂ ਕਹਿੰਦਾ ਸਾਲਾ ਉੱਥੇ ਪਿਆ, ਮੇਰਾ ਸਾਲਾ ਉੱਥੇ ਪਿਆ। ਸੁਣੀਆਂ ਗੱਲ ਜੀ ਉਹ ਤੁਸੀਂ ਨੇ?
ਫਿਰ ਗੱਲ ਤਾਂ ਉਹੀ ਹੈ ਨਾ, ਜੇ ਬੰਦਾ ਨਾਰਮਲ ਕਹੇ ਫਿਰ ਉਹ ਚੀਜ਼ ਹੋਰ ਹੋ ਜਾਂਦਾ। ਹਾਂ,
ਹੂੰ ਇੱਕ ਆਪਾਂ ਸੋਚ ਕੇ ਨਹੀਂ ਬੋਲਦੇ ਵੀ ਕੀ ਬੋਲਣਾ, ਬਾਅਦ 'ਚ ਤਾਂ ਐਂ ਜੇ ਪਛਤਾਵਾ ਹੋ ਜਾਂਦਾ ਵੀ ਕਿਉਂ ਬੋਲੇ, ਪਰ ਫਿਰ ਕੀ ਬਣਦਾ, ਉਹ ਤਾਂ ਬੋਲਿਆ ਕਿਹੜਾ ਕੁਛ ਹੋ ਉਹ ਤਾਂ ਗਈ।
ਕੀ ਬੋਲਣਾ, ਹਾਂ ਕਿਆ ਬੋਲੇ। ਹਾਂ, ਜਿਹੜੀ ਗੱਲ ਨਿਕਲ ਗਈ ਮੂੰਹ ਚੋਂ, ਕਹਿੰਦਾ ਕਹਿੰਦਾ ਜ਼ਬਾਨ ਤੇ ਤੀਰ ਨਿਕਲਿਆ ਵਾਪਸ ਨਹੀਂ ਪੈਂਦੇ। ਕਿਉਂ ਬਾਲਾ ਜੀ?
ਹੂੰ
ਹੂੰ ਹਾਂ,
ਹਾਂ, ਕਮਾਨ ਚੋਂ ਤੀਰ, ਜ਼ਬਾਨ ਚੋਂ ਬਾਤ।
ਨਿਕਲੇ ਕਹਿੰਦਾ ਬੋਲ ਨਿਕਲੇ ਵਾਪਸ ਨਹੀਂ ਪੈਂਦੇ।
ਵਾਪਸ ਨਹੀਂ ਪੈਂਦੇ।
ਹੂੰ।
ਚੱਲ ਰਹੀ ਸ਼ੂਟ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਟਾਈਮ ਦੇ ਦੇ, ਟਾਈਮ ਦੇ ਅੱਜੇ ਲਿਆਂਦਾ ਜਾ ਕੇ।
ਹੂੰ, ਅੱਛਾ
ਫਿਰ ਆਪਾਂ ਟਾਈਮ ਚੱਕਦੇ ਬਈ, ਟਾਈਮ ਨਹੀਂ ਦਿੰਦਾ।
ਹਾਂ ਵੀਰੇ, ਟਾਈਮ ਨਹੀਂ ਦੇ ਰਿਹਾ ਸੀ, ਫਿਰ ਅਸੀਂ ਇਹਦਾ ਟਾਈਮ ਚੱਕ ਲਿਆ।
ਠੀਕ ਹੈ, ਬਿੱਲੇ ਨੇ ਚੱਕਿਆ ਟਾਈਮ।
ਹਾਂ,
ਹਾਂ, ਬਿੱਲਾ ਮੇਨ ਸੀਗਾ, ਆਹ ਬੰਦਾ ਮੇਨ ਹੈ ਜੀ।
ਹਾਂ,
ਕਦੇ ਕੱਲ ਨੂੰ ਮੇਰੇ ਤੇ ਕੋਈ ਐਕਸ਼ਨ ਆ ਜਾਵੇ, ਮੇਨ ਹੈ।
ਐਕਸ਼ਨ ਕਿਆ ਹੋਊਗਾ? ਐਕਸ਼ਨ ਕਰਨ ਵਾਲਾ ਪਿੱਛੇ ਖੜਾ।
ਹੋਰ
ਐਕਸ਼ਨ ਕਰਨਾ ਹੁਣ, ਐਕਸ਼ਨ ਕਰੂ ਬਿੱਲਾ, ਦੇਖੋ ਮੇਨ ਐਕਸ਼ਨ ਇਹਦਾ ਹੈ।
ਰੈਡੀ, ਖੜ ਜਾ ਜੀ, ਚਲੋ।
ਕੋਈ ਨਾ ਜੀ, ਕੋਈ ਨਾ, ਬਾਹਰ ਰੱਖ ਦੇ। ਅਸੀਂ ਵੀ ਆਹ ਸੀਨ ਜਿਹਾ ਕੱਢ ਕੇ ਖਾਂਦੇ ਜੀ ਰੋਟੀ। ਬਸ ਆਉਂਦੇ ਤੇ ਜੀ, ਅਸੀਂ ਆਉਂਦੇ ਤੇ ਵੀ ਬਸ ਆਹ ਸੀਨ ਕੱਢਦੇ ਵੀ ਫੇਰ ਖਾਣਾ ਰੋਟੀ ਐਂ ਜੀ ਸਾਡੀ।
ਨਾ ਅਸੀਂ ਫਿਰ ਬਣਾ ਕੇ ਲਿਆਏ ਗਰਮ ਰੋਟੀਆਂ।
ਚਲੋ ਕੋਈ ਨਾ ਜੀ, ਆ ਜਾਓ ਲੈ ਜਰਾ
ਲਵੇੜ ਕੇ ਰੱਖ ਲਓ, ਹੱਥ ਧੋ ਲਈਏ, ਹੱਥ ਆਇਆ।
ਯਾਦ ਨਾ ਲੱਗੇਰਾ ਕਰੀਏ ਸੀ ਬਣਾ ਆ ਗੇਟ ਲਾ ਸੁਖਮਣਾ।
ਹਾਂ ਬਈ, ਚਲੋ ਚਲੋ।
ਕਿਹੜੇ ਗੇਟ ਕਰਾਏਗਾ ਐਂਟਰੀ ਬਈ? ਸੀਨ ਚੱਕਣਾ ਤੈਨੂੰ।
ਕਿਹਦੀ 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 ਹੈ?
ਕਿਹੜੇ ਸੀ, ਕਿਹੜੇ ਕਿੱਥੋਂ ਚੱਕੇਗਾ ਸੀ?
ਕਿਹਦੀ?